ਅੱਜ ਆਪਾਂ ਨੂੰ ਲੈਣ ਆਇਆ ਮਣੀ ਤੇ ਆਪਣੇ ਭਰਾ ਬਾਹਾਂ ਦੀ ਬਲਦਾ ਬਦਲਾ ਦੀ ਲੁੱਕ ਦੇਖੋ ਬਈ ਕਿੱਦਾਂ।
ਓਕੇ ਆ ਵੀਰੇ।
ਓਕੇ।
ਪੂਰਾ।
ਜੱਸਾ ਢਿੱਲੋਂ ਤੇ ਨਹੀਂ ਲੱਗਦਾ।
ਜੱਸਾ ਢਿੱਲੋਂ ਤਾਂ ਨਹੀਂ ਲੱਗਦਾ।
ਕਹਿਣਾ ਨਹੀਂ, ਕਹਿਣਾ ਨਹੀਂ। ਹਾਂ, ਇਹ ਅੰਦਰ ਹੀ ਦੱਬਲਾ ਜੇ ਤੇਰੇ ਮਨ 'ਚ ਗੱਲ ਹੈਗੀ ਆ।
ਬਸ ਠੀਕ ਹੈ। ਨਾ ਨਾ, ਠੀਕ ਹੈ।
ਮੈਂ ਪੰਪਾਂ 'ਚ ਬਹੁਤ ਜਿੱਤੀ ਆ ਜਾਣਾ। ਲਓ ਵੀ ਬਾਬੇ, ਆਪਾਂ ਸੰਗਰੂਰ ਸ਼ਹਿਰ ਘੁੰਮ ਰਹੇ ਸਵੇਰੇ ਸਵੇਰੇ। ਇਹ ਪਤਾ ਨਹੀਂ ਕਿੱਧਰ ਦੁਕਾਨ ਤੋਂ ਫਿਰ ਪਿੱਛੇ ਨੂੰ ਲਈ ਜਾਂਦਾ, ਇਹਦਾ ਕੀ ਬਣੂਗਾ ਯਾਰ। ਆ ਦੇਖੋ, ਅੱਜ ਪਤਾ ਨਹੀਂ ਕਾਹਦੇ ਲਾ ਰੱਖੇ, ਅੱਜ ਕੋਈ ਹੋਊਗਾ ਦਿਨ ਤਿਉਹਾਰ ਹਨਾ।
ਹਾਂ, ਉੱਥੇ ਕਾਲੀ ਮਾਤਾ ਮੰਦਿਰ ਵਿੱਚ ਲੜੀ ਲੱਗਦੀ।
ਹਾਂ ਆ ਸੱਚ ਜਗਰਾਤਾ ਮੈਨੂੰ ਲੱਗਦਾ। ਆਹ ਦੇਖੋ, ਆਹ ਬਣਾ ਦੇ। ਉਹ ਨਾ ਦੇਖੋ, ਉਧਰ ਥਾਣਾ ਹੈ। ਆਹ ਦੇਖ ਲਓ ਇੱਧਰ ਤੇ ਵੱਡਾ ਚੌਂਕ, ਉਧਰ ਨਹੀਂ ਦੇਖਣਾ ਹੈਗਾ ਕਿਸੇ ਨੇ ਹਨਾ, ਕੱਲਾ ਆਹੀ ਦੇਖੋ ਵੱਡਾ ਵੱਡਾ ਚੌਂਕ ਵਾ। ਹੋਰ ਜੀ ਸਾਡਾ ਪਵਨ ਭਾਈ ਤੜਕੇ ਤੜਕੇ ਅਰਜਨ ਢਿੱਲੋਂ ਦਾ ਭੁਲੇਖਾ ਪਾਉਂਦਾ ਨਾ।
ਆ ਵੀ ਆ ਵੀ ਦੇਖਣ ਦੇ।
ਆਹ ਦੇਖ, ਅਰਜਨ ਢਿੱਲੋਂ ਦਾ ਭੁਲੇਖਾ ਪੂਰਾ ਪਾਉਂਦਾ। ਆ ਜਾ ਆ ਜਾ, ਕੋਈ ਨਾ।
ਜਿਸ ਕਿਸੇ ਨੇ ਵੀ ਲੇਡੀ ਦੇ ਕੱਪੜੇ ਲੈਣੇ ਹੋਣ, ਇੱਧਰ ਆਵੇ।
ਨਹੀਂ ਨਹੀਂ, ਇਹ ਪ੍ਰਮੋਸ਼ਨ ਨਹੀਂ ਕਰਦੇ, ਪੇਡ ਪ੍ਰਮੋਸ਼ਨ ਬੰਦ ਹੈ।
ਅੱਛਾ, ਪੇੜ। ਇਹ ਸਾਡੀ ਅਸੈਸਰੀ ਦੁਕਾਨ ਹੈ ਕੱਲੀ।
ਹਾਂ, ਨਹੀਂ ਵੀ ਨਹੀਂ ਕਰਨੀ, ਬਸ ਤੇਰੀ ਪ੍ਰਮੋਸ਼ਨ ਕਰਨੀ ਆ। ਦੇਖੋ ਇਹ ਮੁੰਡੇ ਦੀ ਲੁੱਕ ਚੈੱਕ ਕਰੋ।
ਲੱਗਦਾ।
ਇਹ ਹੁੰਦਾ ਨਾ ਬਾਈ, ਹਾਂ ਇਹ ਤਾਂ ਰੋਲੇ ਪਏ ਆ, ਹੁਣ ਅਸੀਂ ਆਪਦੀ ਸ਼ਕਲਾਂ ਦਿਖਾ ਨਹੀਂ ਸਕਦੇ ਸਵੇਰੇ।
ਦਾੜੀ।
ਲਓ ਜੀ, ਆਪਾਂ ਪਹੁੰਚ ਗਏ ਦੁਕਾਨ ਤੇ। ਹੁਣ ਚੱਲੇ ਆ ਨੋਨੂ ਨੂੰ ਛੱਡਣ ਪੇਂਟ ਦੇ ਕੰਮ ਤੇ।
ਬਾਈ ਅੱਜ ਇਹਨਾਂ ਨੇ ਮੈਨੂੰ ਆਪਣੇ ਨਾਲ ਨਹੀਂ ਲੈ ਕੇ ਜਾ ਰਹੇ, ਬਲੌਗ ਵਾਲੇ ਮਿਸ ਕਰਿਓ, ਮੈਨੂੰ ਕਮੈਂਟ ਭੇਜਿਓ ਡਾਰਲਿੰਗ ਉਹ ਬੰਦਾ ਕਿੱਥੇ ਆ।
ਪੂਰਾ ਕਰ ਨਹੀਂ ਰਿਹਾ।
ਹਾਂ, ਉਹਦਾ ਘਣਾ ਕਹਿੰਦਾ ਕੰਮ ਤੇ ਹੀ ਫੜ ਲਿਆ, ਪੂਰ ਨਹੀਂ ਚੜ ਰਿਹਾ।
ਹਾਂ।
ਵੀਰੇ ਟਾਈਮ ਹੀ ਨਹੀਂ ਹੈਗਾ, ਹੁਣ ਕੀ ਕਰੀਏ? ਤੁਹਾਡੇ ਸਾਹਮਣੇ ਯਾਰ ਲੱਗੇ ਰਹਿੰਦੇ ਆ ਅਸੀਂ ਯਾਰ, ਕਦੇ ਰੋਲਾਂ ਨੂੰ ਘੁਮਾਉਣ ਲੱਗੇ ਰਹਿੰਦੇ ਆ, ਕਦੇ ਕੈਮਰੇ ਠੋਕਣ ਲੱਗੇ ਰਹਿੰਦੇ ਆ।
ਲਓ ਜੀ, ਆਪਣੇ ਮੁੰਡੇ ਨੇ ਕਰਾ ਲਈ ਕਟਿੰਗ।
ਹਲੇ ਹੁਣ ਬੁੱਤ
ਚੈੱਕ ਕਰੋ, ਬੁੱਤ ਬਣ ਰਿਹਾ।
ਜੈ ਮਾਤਾ ਦੀ।
ਅੱਜ ਬੁੱਤ ਕੁੱਟਿਆ ਜਾਊਗਾ। ਕੀ ਕੁੱਟਣਾ ਓਏ?
ਚਲੋ
ਵੀਰੇ ਬੰਦਾ ਕਰਨਾ ਬੰਦਾ ਨਾ ਉਹਦਾ ਪਤਾ ਲੱਗਿਆ ਨਾ ਇਹਦਾ ਪਤਾ ਲੱਗਣਾ ਹੁਣ।
ਲੈ ਮੇਰੀ ਟੋਪੀ ਦਿਖਾਓ ਨਾ।
ਲੈ ਬਾਈ ਦੀ ਨਵੀਂ ਟੋਪੀ ਦਿਖਾ।
ਗਿਫਟ ਆਈ ਹੈ ਮੇਰੀ ਭੈਣ ਨੇ, ਗਿਫਟ ਕਰੀ ਹੈ ਬਾਈ।
ਖੜ ਜਾ ਪਹਿਲਾਂ, ਉਰੇ ਆ ਉਰੇ ਆ। ਨਹੀਂ ਆ ਚੱਜ ਨੇ ਕੋਈ ਦੇਖੀ, ਆ ਚੱਜ ਨੇ ਕੋਈ, ਆ ਚੱਜ ਨੇ।
ਚਾਜੀ ਨੇ ਮੇਰੀ ਗੱਲ ਸੁਣ, ਜੇ ਸੌ ਬੰਦੇ ਚੋਂ ਇੱਕ ਬੰਦੇ ਨੂੰ ਛਾਪਰੀ ਵਾਲੀ ਕਟਿੰਗ ਕਹਿ ਗਿਆ ਨਾ ਵੀਰੇ, ਗੰਜ ਕਢਾ ਦੂੰਗਾ ਗੰਜ।
ਨਾ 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 ਵੀਰੇ ਚੱਜ ਨੇ ਹੈਗੇ, ਚੱਜ ਨਹੀਂ ਹੈਗੇ। ਅੱਜ ਹੀ ਕਢਾ, ਹੁਣੀ ਚੱਲ, ਹੁਣੀ ਚੱਲ ਗੰਜ ਕਢਾਣ ਵੀਰੇ, ਹੁਣੀ ਚੱਲ ਗੰਜ ਕਢਾਣ, ਹੁਣੀ ਗੰਜ ਕਢਾਣ ਚ, ਹੁਣੀ ਗੰਜ ਕਢਾਵਾਂਗੇ ਵੀਰੇ ਆਪਾਂ ਲਵੀ ਬਾਈ ਦੀ
ਇੱਕ ਬੰਦੇ ਤੋਂ ਕਹਾ ਦੀ ਕਮੈਂਟਾਂ 'ਚ ਵੀ, ਜੇ ਇੱਕ ਬੰਦਾ ਕਹਿ ਗਿਆ ਸਾਡੇ ਇਹ ਛਪਰੀਆਂ ਵਾਲੇ ਨੇ, ਤੇ ਗੰਜ ਕਢਾ ਦਾਂਗੇ। ਨਹੀਂ ਹੋ ਸਕਦਾ।
ਲਓ ਜੀ ਵੀਰੇ, ਲੌਂਡੂ ਤੇ ਲਵੀ ਦੇ ਵਿੱਚ ਸ਼ਰਤ ਲੱਗ ਗਈ।
ਨਾਈ ਤੇ ਜਾਂਦੇ ਆ ਅਸੀਂ।
ਹੁਣ ਦੇਖਦੇ ਆ ਲੌਂਡੂ ਜਿੱਤੇਗਾ ਕਿ ਲਵੀ।
ਆਪਣਾ ਮਿੱਤਰ ਆ ਗਿਆ। ਆ ਲੈ ਲਵ ਲੈਟਰ ਦੇਤਾ ਤੈਨੂੰ, ਚੰਗਾ ਜਾ ਕੇ ਫੜਾ ਦੀ, ਰਿਸਪੌਂਸਿਬਿਲਟੀ ਵਾਲਾ ਕੰਮ ਸੀ ਇਹ। ਚੱਲ ਠੀਕ ਆ ਡਾਰਲਿੰਗ, ਤੇਰੇ ਪਿੰਡ ਹੀ ਜਾ ਰਹੇ ਹਾਂ। ਤੁਸੀਂ ਦੱਸ ਨਹੀਂ ਸਕਦੇ ਵੀ ਤੇਲ ਮੁੱਕ ਗਿਆ ਹੈ।
ਇਹ ਕੰਮ ਕਰਨਾ
ਆ ਦੇਖੇ ਨਾ ਮਾੜਾ ਜਿਹਾ ਉਜੂ ਕੱਢ ਦੇ ਪੜਾਸ।
ਬੋਤਲ ਲੈ ਆਏ ਵੀਰੇ ਸਾਲੇ।
ਆਉਦੇ ਦੇ ਮੋਟੇ ਦੇ, ਆ ਮੋਟੇ ਦੇ, ਮੋਟੇ ਦੇ ਦੇ, ਮੋਟੇ ਦੇ ਦੇ ਮੋਟੇ। ਬਈ ਗਾਲਾਂ ਨੇ ਅੱਜ ਟਿਊ ਨਹੀਂ ਲੱਗਣ। ਇੱਧਰ ਹੀ ਕੱਢਦੇ ਆ, ਲਿਆਉਣੇ ਲਿਆਉਣੇ ਅਸੀਂ ਇੰਨੀ ਦੂਰੋਂ ਆ ਕੇ ਲਿਆਉਣੇ ਲਿਆਉਣੇ ਬਾਈ ਜੀ, ਲਿਆਉਣੇ, ਟੈਨਸ਼ਨ ਨਾ ਲਓ। ਚਲੋ ਮਾਨ ਲਓ। ਹੱਕ ਹੱਕ।
ਮਾਰਦਾ ਇੱਧਰ ਮੂੰਹ ਦਿਖਾ ਮੜਾ ਜਾ ਸਾਲਾ ਇੱਕ ਕਰਦਾ। ਹਾਂ, ਉਹ ਪਰਚੀ ਨਹੀਂ ਫੜਾਉਣੀ ਸੀ, ਪਰਚੀ ਫੜਾ ਕੇ ਆਏ ਆ। ਆ ਦੇ ਖੜੇ ਆ ਬੇਟੇ ਸਵੇਰ ਦੇ, ਇਹ ਕਰਨਗੇ ਭੈਣ ਦਾ ਕਪੂਰ ਚਾੜਨਾ।
ਸੌਰੀ।
ਚਲੋ ਮਿਲਦੇ ਆ ਅਗਲੇ ਅਗਲੀ ਵਾਰੀ। ਵੀ ਉਹ ਆਪਾਂ ਨੇ ਘਰੇ ਫੋਨ ਕਰਿਆ ਸੀਗਾ ਵੀ ਧੁੱਪ ਨਿਕਲ ਗਈ, ਫੋਨ ਕਰਨ ਸਾਰੀ ਧੁੱਪ ਵਗ ਗਈ। ਦੇਖੋ ਆ ਰਹੇ ਕੱਟ ਰਹੇ ਨਿਆਰੇ ਨਾਲ ਹੈੱਡਫੋਨ ਲਾ ਕੇ, ਕਿਹੜੇ ਸਿੰਗਲ ਦੇ ਗਾਣੇ ਸੁਣ ਰਹੇ ਕਿਸੇ ਦੇ ਸਹਿ ਤਾਂ ਹੋ ਨਹੀਂ ਸਕਦਾ। ਲਾਲਾ ਸਤਿੰਦਰ ਸੁਣਦਾ ਵੀ ਟੁੱਟਿਆ ਹੋਇਆ ਅੰਦਰੋਂ, ਇਹ ਮੁੰਡਾ ਉਹਦਾ ਅੰਦਰੋਂ ਟੁੱਟਿਆ ਹੋਇਆ ਨਾ, ਤਾਂ ਸਤਿੰਦਰ ਸੁਣਦਾ ਹੈ। ਆ ਲੋ ਵੀ ਰਹਿ ਕੱਸ ਰਿਹਾ, ਕੈਮਰੇ ਕੱਟਤੇ ਸਾਡੇ ਮੁੰਡੇ ਨੇ। ਉੱਜੂ ਉਹਨਾਂ ਨੂੰ ਇਹ ਤਾਰੇ ਨਹੀਂ ਲੱਭੀਆਂ।
ਆ ਮੁੰਡਾ ਤਾਰਾ ਖਿੱਚ ਰਿਹਾ ਤੇ ਆ ਨੀਚੇ ਆ ਨੀਚੇ ਦੇਖ ਲਓ, ਢੋਲ ਵਜਾਉਂਦੀ ਪਈ ਆ
ਇਹ ਕਹਿੰਦਾ ਢੋਲ ਵਜਾਓ ਫਿਰ ਤਾਂ ਨਿਕਲੂੰਗਾ। ਅੱਜ ਜਿਹੜਾ ਤੁਸੀਂ ਬੁੱਤ ਕੁੱਟਿਆ ਉਹਦੇ 'ਚ ਕੋਈ ਕਮੀ ਰਹਿ ਗਈ, ਮੰਨ ਨਾ ਮੰਨ ਕੋਈ ਕਮੀ ਰਹਿ ਗਈ ਬਾਬੇ।
ਸਹੀ ਗੱਲ ਹੈ।
ਫੋਟੋ ਨੇ।
ਹੈਂ, ਫੁੱਲ ਕਮੀ ਰਹੀ ਹੈ, ਸਹੀ ਗੱਲ ਦੱਸਦਾ, ਝੂਠ ਨਹੀਂ ਬਾਬੇ।
ਹਾਂ,
ਮੇਰਾ ਤਾਂ ਅੱਜ ਮਨ ਦੁਖੀ ਹੈ,
ਚੱਲ ਕੀ ਕਰੀਏ ਹੁਣ।
ਦੋ ਵੱਜ ਕੇ ਕੰਮ ਸਟਾਰਟ ਨਹੀਂ ਹੋਇਆ।
ਉਹ ਹੋ ਰਿਹਾ ਕੰਮ ਸਟਾਰਟ ਨਹੀਂ ਹੋਇਆ, ਕੀ ਕਰੀਏ ਯਾਰ।
ਓਏ ਹੋਰ ਸਰੀਰ ਗਰਮ ਨਹੀਂ ਆਏਗਾ ਨਾ ਸਮਾਨ ਚੱਲਦਾ।
ਓਏ ਆਪਦੀ ਸਾਈਟ ਹੋਵੇ ਨਾ ਬੰਦਾ ਦੋ ਦਿਨ ਵੀ ਲਾ ਦਿੰਦਾ, ਹੁਣ ਕੀ ਕਰੀਏ ਦੱਸ।
ਸਹੀ ਗੱਲ ਆ ਵੀਰੇ, ਦਿਹਾੜੀ ਤੇ ਆਏ ਹੋਏ ਆ ਪੰਜ ਪੰਜ ਸੌ ਤੇ,
ਉਹੀ ਹੈ ਨਾ, ਕਿੰਨੇ ਕੁ ਬਰੇ ਕੁਛ ਬਚਣ ਬਚਾਉਣ ਨੂੰ ਨਹੀਂ ਹੈਗਾ। ਦੁਕਾਨ ਦਾ ਕਿਰਾਇਆ ਕੱਢ ਲਾ, ਮੋਟਰਸਾਈਕਲ ਦਾ, ਰੋਟੀ ਦਾ ਕੱਢ ਲਾ, ਕੀ ਬਚਦਾ?
ਕੁਛ ਨਹੀਂ ਹੈਗਾ।
ਕੁਛ ਵੀ ਨਹੀਂ ਬਚਦਾ।
ਹੂੰ
ਚਲੋ ਆਪਾਂ ਤਾਂ ਰੋਟੀ ਖਾਂਦੇ ਹਾਂ ਦੋ ਦੋ, ਆ ਜਾਓ ਆ ਜਾਓ ਰੋਟੀਆਂ ਖਾਂਦੇ ਆ ਯਾਰ ਉਹਨਾਂ ਟਾਈਮ।
ਪੰਜਾਹ ਰੁਪਏ ਐਕਸਟਰਾ ਕਰ ਲਓ।
ਅੱਜ ਲਿਆਏ ਨੇ ਮੁੰਡੇ ਘਰੋਂ ਰੋਟੀ ਤੇ ਆਪਾਂ ਛੱਤ ਦੀ ਰੋਟੀ ਖਾ ਰਹੇ ਹਾਂ। ਆਹ ਦੇਖੋ ਕਿੰਨਾ ਵਧੀਆ ਮੌਸਮ ਆ ਨਾ।
ਆ ਮੈਂ ਲਿਆ ਲੰਗਰ ਚ ਪੂੜੀਆਂ।
ਨਹੀਂ ਨਹੀਂ ਘਰੋਂ ਸਾਡੀ ਭੈਣ ਨੇ ਬਣਾ ਕੇ ਭੇਜੇ ਨੇ, ਉੱਜੋ ਦੀ ਨਹੀਂ ਮੇਰੀ ਭੈਣ ਨੇ। ਆਹ ਦੇਖ ਲੈ, ਉਹ ਮੇਰੇ ਬਹਿ ਜਾ ਕਿ ਥੱਲੇ ਲੱਗਦੇ ਨਹੀਂ
ਲੱਗਦੇ ਨਹੀਂ ਵੱਡੇ ਨੇ,
ਆ ਲੈ ਲਾ।
ਕੀ ਵੱਡੇ ਲਵਾਇਆ।
ਵੱਡੇ
ਚਲੋ ਠੀਕ ਆ ਬਾਬੇ, ਆਪਾਂ ਖਾ ਰਹੇ ਹਾਂ ਅੰਨ ਭਗਵਾਨ ਦੀ ਰੋਟੀ। ਚਲੋ ਫਿਰ ਕਰਦੇ ਆ ਕੰਮ। ਮੈਨੂੰ ਤਾਂ ਅੱਜ ਮੁਸ਼ਕਲ ਹੀ ਲੱਗਦਾ ਨਾ, ਉਹ ਵੀ ਟੈਨਸ਼ਨ ਜਾਂਦੀ, ਇਹ ਕਦੀ ਨਹੀਂ ਹੁੰਦੇ, ਐਡੇ ਐਡੇ ਪ੍ਰੋਜੈਕਟ ਕਰਤੇ ਨੇ।
ਜਿਹੜਾ ਬੋਲੇ ਯਾਰ ਉਹਨਾਂ ਨੂੰ।
ਰਾਤ ਵੀ ਗੱਲਾਂ ਹੁੰਦੀਆਂ ਸੀ ਵੀ ਆਹੀ ਟਾਵਰ ਤੇ ਚੜ੍ਹਨਾ, ਹੁਣ ਕੰਮਾਂ 'ਚ ਬੈਠਾ।
ਕੋਮ ਕੋਮਾ ਚ ਹੁਣ ਤਾਂ ਮੈਂ ਕੋਮਾ ਚ।
ਚਲੋ ਠੀਕ ਆ, ਚਲੋ ਰੋਟੀ ਖਾ ਲਈਏ, ਇਹ ਤਾਂ ਕੀ ਪਤਾ ਪਹਿਲਾਂ ਹੀ ਖਾ ਜਾਣ।
ਇੱਕ ਮੰਨਦਾ ਦੂਜੇ ਨੂੰ ਬਣਾਉਣ ਦੀ ਤਿਆਰੀ। ਰੋਟੀ ਖਾ ਲਈ ਬਾਬਿਓ।
ਆਹ ਗਰਮ
ਚਲੋ ਚਲੋ ਵੀਡੀਓ ਵੀਡੀਓ ਕੰਮ ਕਰੋਗੇ ਅੱਜ ਕੀ ਨਹੀਂ?
ਲੰਗਰ ਵਾਲਿਆਂ ਨੇ ਮਿਸਤਰੀ ਕੱਢਤੇ।
ਮੁਸ਼ਕਲ ਹੀ ਹੈ, ਮੁਸ਼ਕਲ ਹੀ ਹੈ ਨਾ ਮਣੀ।
ਅੱਜ ਤਾਂ ਮੁਸ਼ਕਲ ਹੀ ਲੱਗਦਾ। ਹੋਰ
ਚਲੋ ਦੇਖਦੇ ਹਾਂ ਕੀ ਬਣਦਾ।
ਰੋਟੀ ਖਾ ਕੇ ਮੁੜਾਂਗੇ। ਆ ਦੇਖ
ਮਸਾ ਮਸਾ ਗਰਮ ਹੋ ਕੇ ਆਏ ਸੀ,
ਹੁਣ ਚਾਹ ਹੋ ਜੇ ਹੈ ਦੂਜੀ ਵਾਰ।
ਡੱਕਾ ਤੋੜਿਆ ਨਹੀਂ ਕੋਈ ਇਹਨਾਂ ਦਾ। ਬਈ ਆਪਾਂ ਤਾਂ ਕੰਮ ਕਰਨ ਨੂੰ ਫਿਰਦੇ ਹੁਣ, ਆਪਲਾ ਆਪ ਹੀ ਨਹੀਂ ਅਗਲਾ ਉਹ ਕਰ ਕਰਾ ਰਿਹਾ।
ਹਾਂ, ਇਧਰ ਪਾਈਪਾਂ ਬਾੜ ਨੂੰ ਫਿਰਦੇ ਨੇ। ਉਹ ਆ ਗਿਆ ਜੀ ਆਪਣੇ ਲਈ ਪਾਣੀ ਲੈ ਕੇ
ਛੋਟਾ ਆ ਗਿਆ ਪਾਣੀ ਲੈ ਕੇ।
ਛੋਟਾ ਹਾਥੀ।
ਆ ਗਿਆ ਮਨੀਸ਼ ਪਾਣੀ ਲੈ ਕੇ। ਹਲੋ ਕੈਮਰਾ ਆਪਣਾ ਅੰਡਰਗਰਾਉਂਡ ਤਾਰਾ ਕਰ ਰਹੇ ਆ ਆਪਾਂ। ਆਹ ਦੇਖੋ ਕਿੰਨੀ ਮਿਹਨਤ ਹੈ ਇਸ ਕੰਮ 'ਚ, ਹੱਥ ਵੀ ਛਿੱਲੇ ਗਏ ਆ। ਦੇਖੋ ਕੀ ਹੈ ਯਾਰ, ਦੋ ਰੁਪਈਏ ਪਿੱਛੇ ਹਨਾ ਕੀ ਕੀ ਕੁਛ ਕਰਨਾ ਪੈਂਦਾ ਬਾਬੇ। ਆ ਘੋੜੀ ਇਧਰ ਪੌੜੀ, ਮਣੀ ਉੱਪਰ ਹੈ, ਦੇਖ ਲਓ। ਆਹ ਦੇਖੋ ਇਹਦਾ ਪੂਰਾ ਜ਼ੋਰ ਲੱਗਿਆ, ਮਸਾ ਤਾਰ ਨਿਕਲਦੀ ਯਾਰ। ਉਹ ਘਰ ਦੀ ਸਿੱਧੀ ਆ, ਦੇਖੋ ਤਾਰ ਜਾਂਦੀ ਦੇਖ ਸਕਦੇ ਹੋ ਤੁਸੀਂ, ਜੇ ਤੁਹਾਡੀ ਨਿਗਾਹ ਤੇਜ਼ ਹੈ ਤਾਂ ਦੇਖਿਓ। ਲਓ ਵੀ ਇੱਧਰ ਪੈਪ ਲਾ ਕੇ ਲਿਆਇਆ ਸੀ ਉਹ ਉੱਥੋਂ ਦੋ ਕੈਮਰੇ ਦੀਆਂ ਤਾਰਾਂ, ਇੱਕ ਲਾਵਾਂਗੇ ਉਰੇ ਕੈਮਰਾ।
ਆਹ ਦੇਖੋ ਤਾਂ।
ਆਹ ਫਿਰਦੇ ਨੇ, ਥੱਕੇ ਤੇ ਨਹੀਂ?
ਨਾ ਨਾ ਨਾ, ਓਕੇ ਆ।
ਦੇਖ ਲਓ, ਨਹੀਂ ਤੁਹਾਨੂੰ ਪਾਣੀ ਦਾ ਗਲਾਸ ਪਿਆ ਦਾਂਗੇ।
ਲੈ ਵੀ ਪਾਣੀ।
ਕਿਉਂ ਪਾਣੀ ਮੰਗ ਲਿਆ ਉਹਦੀ।
ਉੱਪਰ ਆ, ਉਹ ਲਿਆ ਚੱਕ ਕੇ।
ਨਾ ਨਾ, ਚੱਕ ਲੈ ਤੂੰ ਉੱਪਰ ਚੱਲ।
ਨਾ, ਇੱਥੇ ਪਈ ਆ ਉੱਪਰ, ਮਨੀਸ਼ ਰੱਖ ਕੇ ਆਇਆ। ਬਾਬੇ ਉਹ ਡੱਬੀ ਲਾਤੀ, ਉਹ ਪਿਆ ਆਪਣਾ ਤਾਰ ਦਾ ਰੋਲ। ਉੱਜੂ ਲੈਣ ਗਿਆ, ਕੀ ਲੈਣ ਗਿਆ? ਟੀ ਟੀ ਤੇ ਬੈ ਉਹ ਡੱਬੀ ਹਨਾ, ਚੇਪੀ ਨਹੀਂ, ਟੇਪ ਟੇਪ ਲੈਣ ਗਿਆ ਤੇ ਉਹਨਾਂ ਚਿਰ ਆਪਾਂ ਵੇਟ ਕਰਦੇ ਆ।
ਟੀ ਲੈਣ ਗਿਆ ਸੀ। ਅੱਗੇ ਟੇਪ ਟੇਪ ਹਾਂ, ਨਜ਼ਰਾਂ ਨੇ ਚੱਲ ਕਰਦੇ।
ਹਾਂ, ਆ ਦੇਖੋ ਜੀ, ਆ ਫੋਨ ਹੀ ਨਹੀਂ ਛੱਡਦਾ ਹੈਗਾ, ਆ ਪੌੜੀ ਨਾਲ ਖੇਡੀ ਜਾਂਦਾ।
ਕੌਣ?
ਲਓ ਜੀ, ਓਕੇ ਆ, ਕਰਦੇ ਐਂ ਕਰਦੇ, ਗੁੱਠਾ ਕਰਦੇ, ਥੰਬਸ ਅਪ, ਥੰਬਸ ਅਪ।
ਇਹਦਾ ਮੈਂ ਦੇਖ ਰਿਹਾ। ਓਕੇ ਆ, ਥੰਬਸ ਆ। ਦੇਖੋ ਵੀਰੇ, ਅੱਜ ਆਏ ਆ ਸੀਗੇ ਕੰਮ ਕਰਨ ਉਹਦੇ ਸਵੇਰ ਦੇ ਲਵੀਏ, ਪੈਪ ਪੂਪ ਲਾ ਕੇ ਸਾਰੇ ਅੰਡਰਗਰਾਉਂਡ ਕੰਮ ਚੱਲ ਰਿਹਾ। ਟਾਈਮ ਹੋ ਗਿਆ ਪੌਣੇ ਪੰਜ, ਹਲੇ ਤੱਕ ਤਿੰਨ ਕੈਮਰੇ ਚ ਟੰਗੇ ਨੇ ਤੇ ਚਾਹ ਅਸੀਂ ਚਾਰ ਵਾਰੀ ਪੀ ਲਈ।
ਕੰਮ ਘੱਟ ਕਰੀਦਾ ਏ, ਚਾਹ
ਕੰਮ ਘੱਟ ਕਰੀਦਾ ਏ, ਚਾਹਾਂ ਜ਼ਿਆਦਾ ਪੀਂਦੇ ਆ। ਆ ਦੇਖੋ ਵੀਰੇ, ਫਿਰਦੇ ਆ ਕੰਮ ਕਰਾਂਦੇ। ਬਾਕੀ ਆਪਣਾ ਸਾਰਾ ਸਮਾਨ, ਟੂਲ ਵਗੈਰਾ ਸਾਰੇ ਇੱਥੇ ਹੀ ਪਏ ਨੇ, ਤੁਹਾਨੂੰ ਦਿਖਾ ਦਿੰਦੇ ਆ।
ਮਿੱਠਾ ਦਾ ਤੇਜ਼ ਹੀ ਪੀ ਲੈਂਦੇ ਆ। ਮਿੱਠਾ ਤਾਂ ਸਾਰੇ ਮਾੜਾ ਮਾੜਾ ਤੇਜ਼ ਹੀ ਪੀਂਦੇ ਨੇ।
ਬਾਕੀ ਬਾਈਆਂ।
ਆਹ ਦੇਖੋ ਵੀਰੇ, ਪਾਈਪ ਵਿੱਚ ਫਿਟਿੰਗ ਕੀਤੀ ਆਪਾਂ ਨੇ ਕੈਮਰਿਆਂ ਦੀ, ਤੇ ਇੱਥੋਂ ਪਾਈਪ ਲਾ ਕੇ ਆਪਾਂ ਅੰਡਰਗਰਾਉਂਡ ਕਰੀ ਆ। ਤੇ ਆਪਾਂ ਡੈਂਟਮ ਕੰਪਨੀ ਦੇ ਕੈਮਰੇ ਲਾਏ ਨੇ, ਉਹ ਮੁੰਡੇ ਸਾਡੇ ਕੰਮ ਕਰ ਰਹੇ ਨੇ। ਤੇ ਅੱਜ ਹੋ ਗਿਆ ਹਨੇਰਾ ਖਾਸਾ, ਸਵੇਰ ਦੇ ਲੱਗੇ ਹੋਏ ਆ, ਦੋ ਵਜੇ ਕੰਮ ਸਟਾਰਟ ਕਰਿਆ ਸੀਗਾ, ਪਹਿਲਾਂ ਸਲਾਹ ਹੀ ਕਰੀ ਗਏ ਸੀ। ਆਹ ਦੇਖੋ ਬਾਬਿਓ, ਰਾਤਾਂ ਨੂੰ ਕੰਮ ਕਰ ਰਹੇ ਆ। ਆਹ ਦੇਖੋ ਸਾਡੇ ਮਨੀ ਜੀ ਠੰਡ 'ਚ। ਆ ਗਏ ਆਪਾਂ ਘਰੇ, ਹੁਣ ਕਰਦੇ ਆਂ ਬਲੌਗ the and. ਅੱਜ ਸਾਰੀ ਦਿਹਾੜੀ ਸਾਡੀ ਠੀਕ ਹੀ ਲੰਘੀ, ਨਾ ਕੰਮ ਪੂਰਾ ਹੋਇਆ, ਕੁਝ ਨਹੀਂ ਹੋਇਆ। ਤੇ ਚਲੋ ਹੁਣ ਅਗਲੇ ਬਲੌਗ 'ਚ ਮਿਲਦੇ ਆ, ਠੀਕ ਆ ਬਾਬਿਓ।